ਲਾ ਲਾ ਤੂੰ ਰੋਜ਼ 500 ਰੁਪਏ ਕਮਾਉਂਦਾ।
ਹਾਂਜੀ।
ਇਹ ਬੰਦਾ ਘਰੇ ਬੈਠਾ 15,000 ਰੁਪਏ ਇੱਕ ਬੰਦਾ ਖਰਚਾ ਕੱਢ ਸਕਦੇ ਨੇ ਬੰਦੇ।
ਕਰ ਠੀਕ ਹੈ ਜੀ, ਹਾਂ।
ਹਾਂ, ਇੱਕ 15,000 ਰੁਪਏ ਇੱਕ ਮਹੀਨੇ ਦਾ ਜੇ
15,000 ਰੁਪਇਆ ਬਾਬੇ ਮਹੀਨੇ ਦਾ। ਠੀਕ ਹੈ, ਠੀਕ
ਅੱਛਾ ਜੀ, ਅੱਛਾ ਚਾਹੀਦਾ ਜੀ।
ਬੰਦਾ ਸਹੀ ਚੱਲੇ। ਬੰਦੇ ਦੀ ਧਿਆਨ ਰੱਖੇ ਜਿਨ੍ਹਾਂ ਨੂੰ ਮਤਲਬ ਡਾਕਟਰ ਤੋਂ ਪੁੱਛ ਕੇ ਜਿਹਦਾ ਕੋਰਸ ਕਰਿਆ ਹੁੰਦਾ,
ਹਾਂਜੀ ਹਾਂਜੀ
ਜੀ।
ਮਤਲਬ ਇਹਨਾਂ ਨੂੰ ਦਵਾਈ ਬੂਟੀ ਦਾ ਬਸ ਆਹ ਚੱਕਰ ਹੈ, ਹੋਰ ਕੋਈ।
ਹਾਂਜੀ ਹਾਂ, ਠੀਕ ਹੈ ਜੀ। ਮਤਲਬ ਜੇ ਬੰਦੇ ਨੇ ਗਾਹਾਂ ਸਟਾਰਟ ਵੀ ਕਰਨਾ, ਮੈਂ ਕੋਰਸ ਵੀ ਕਰ ਲਏ, ਜ਼ਰੂਰੀ ਹੋਵੇ।
ਹਾਂ ਜੀ, ਹਾਂ, ਨੌਲੇਜ ਵੱਧਦੀ ਹੈ ਜੀ।
ਹਾਂ, ਚਲੋ ਬੰਦੇ ਦੀ ਨੌਲੇਜ ਵਾਧਾ ਹੀ ਹੁੰਦਾ ਜੀ।
ਪੰਜ ਪੰਜ ਚਾਰ ਬੱਕਰੀਆਂ ਪਾਲੇ ਪਹਿਲਾਂ, ਉਹ ਤੋਂ ਬਾਅਦ ਹੌਲੀ ਹੌਲੀ ਵਧਾਈ ਚੱਲੇ, ਮਤਲਬ 15-20 ਬੱਕਰੀਆਂ ਤੇ ਆ ਜੇ, 20 ਬੱਕਰੀਆਂ ਤੱਕ ਵਾਧੂ ਨੇ।
ਹਾਂਜੀ ਹਾਂ, ਹਾਂਜੀ ਹਾਂ, ਵਾਧੂ ਨੇ। ਮਤਲਬ ਫਿਰ ਉੱਥੋਂ ਬੰਦੇ ਨੂੰ ਮੋਟਾ ਪੈਸਾ, ਮਤਲਬ ਪ੍ਰੋਫਿਟ ਸਟਾਰਟ ਹੋ ਜਾਂਦਾ ਜੀ।
ਹਾਂ, ਉਹ ਤਾਂ ਮੋਟਾ ਪੈ, ਹਾਂ, ਸਟਾਰਟ ਹੋ ਜਾਂਦਾ ਹੈ।
ਠੀਕ ਹੈ ਜੀ।
ਹਾਂ, ਤੇ ਠੇਕੇ ਤੇ ਲੈ ਲੈ,
ਹਾਂਜੀ
ਹਾਂ ਹਾਂ,
20 ਬੱਕਰੀਆਂ ਹੋਣ ਤਾਂ ਚੱਲੀ ਜਾਂਦਾ ਕੰਮ।
ਆਪਣਾ ਸਾਈਡ ਬਿਜ਼ਨਸ ਚੱਲੀ ਜਾਂਦਾ।
ਹਾਂ ਜੀ, ਹਾਂ, ਚੱਲ ਵਿੱਚ ਚੱਲੀ ਜਾਂਦਾ ਹੈ।
ਠੀਕ ਹੈ, ਠੀਕ ਹੈ ਬਾਬੇ।
ਹਾਂ,
ਤੇ ਇੱਕ ਆਪਾਂ ਜਿਹੜੀ ਘਰ ਦਾ ਖਰਚਾ ਤੋਰ ਦੂ ਬਾਬੇ ਆਪਾਂ, ਜੇ ਆਪਾਂ ਇਹਨੇ ਰੱਖ ਲਈਏ ਆਪਾਂ
ਆ ਤੋਰਦੇ ਨੇ ਜੀ, ਤੋਰਦੇ ਨੇ।
ਹਾਂਜੀ,
ਚੁੱਲ੍ਹਾ ਤੋਰ ਦਿੰਦੇ ਆਪਣਾ
ਹਾਂ, ਸਹੀ ਚਲਾਉਂਦੇ ਬੰਦਾ ਚਲਾਊਗਾ,
ਠੀਕ ਹੈ।
ਜੇ ਚਲਾ ਲੂ ਅੱਛਾ
ਚਲਾ ਲੂ। ਹਾਂ ਜੀ, ਤੋਰਨਗੇ ਕਿਵੇਂ ਨੇ।
ਮਤਲਬ ਕਿ
ਤੋਰਨੀ ਹੈ, ਤੋਰਨੀ।
ਹਾਂ ਜੀ, ਬਣਦਾ ਪੈਸਾ।
ਪੈਸਾ ਬਣਦਾ ਹੀ ਕੰਮ ਜੇ ਬੰਦਾ ਜੀ ਲਾ ਕੇ ਕਰੇ।
ਹਾਂ ਜੀ, ਹਾਂ ਜੀ, ਕਰ ਲਾ ਕੇ ਕਰੇ।
ਅੱਛਾ ਜੀ।
ਹਾਂ, ਮਹੀਨੇ ਬਾਅਦ ਤੋਂ ਦੇਣੀ ਪੈਂਦੀ ਹੈ।
ਚਲੋ ਵਧੀਆ ਗੱਲ।
ਕੀੜੇ ਵਾਲੀ ਦਵਾਈ ਦੇਣੀ ਹੀ ਦੇਣੀ ਹੈ।
ਹਾਂ, ਕੀੜੇ ਦੀ ਦਵਾਈ ਦੇਣੀ ਪੈਂਦੀ ਹੈ।
ਠੀਕ ਹੈ, ਠੀਕ ਹੈ, ਠੀਕ
ਹਾਂ ਜੀ,
ਤੈਨੂੰ
ਹੈ, ਠੀਕ ਹੈ।
ਹਾਂ, ਉਹ ਜ਼ਰੂਰੀ ਹੈ।
ਉਹ ਜ਼ਰੂਰੀ ਹੈ ਜੀ।
ਹਾਂ, ਕਿ ਇਹਨਾਂ ਦਾ ਪੇਟ ਖਰਾਬ ਹੋ ਜਾਂਦਾ,
ਅੱਛਾ ਜੀ, ਹੋ ਜਾਂਦਾ।
ਠੀਕ ਹੈ, ਠੀਕ ਹੈ।
ਫਿਰ ਉਹਦੇ ਨਾਲ ਹਾਜ਼ਮਾ ਆ ਜਾਂਦੀ ਹੈ।
ਠੀਕ ਹੈ।
ਹਾਂ, ਕੱਖ ਦੁੱਗਣੇ ਖਾਣ ਲੱਗ ਜਾਂਦੀ ਬੱਕਰੀ।
ਅੱਛਾ ਜੀ, ਮਤਲਬ ਉਹ ਦਵਾਈ ਜ਼ਰੂਰੀ ਹੁੰਦੀ ਹੈ, ਪ੍ਰੋਫਿਟ ਵਧੀਆ ਜੀ।
ਹਾਂ, ਜ਼ਰੂਰੀ ਹੁੰਦੀ ਹੈ। ਇਹਦੇ ਨਾਲ ਦੋ ਦੋ ਚਾਰ ਬੈੜੀਆਂ ਮੰਨ ਲੈ,
ਹਾਂਜੀ
ਦੋ ਚਾਰ ਬੜੀਆਂ ਮੰਨ ਲਓ ਜੀ।
ਜੇ 15-20 ਬੱਕਰੀਆਂ ਰੱਖ ਲੈ,
ਹਾਂਜੀ,
ਠੀਕ ਹੈ, ਠੀਕ ਹੈ।
ਇਹੀ ਪੈਸਾ ਵਾਧੂ ਹੈ ਜੇ ਬੰਦਾ
ਵਾਧੂ ਹੈ ਜੀ
ਪੈਸਾ ਵਾਧੂ ਹੈ, ਸਹੀ
ਸਹੀ ਚੱਲੇ ਜੀ।
ਜੇ ਸਹੀ ਚੱਲੇ।
ਚੱਲੇ
ਠੀਕ ਹੈ।
ਹਾਂ, ਇਹ ਗੱਲ ਹੈ।
ਹਾਂਜੀ, ਦੱਸੋ ਜੀ।
ਸੁਣ, ਹੁਣ ਦਿਹਾੜੀ ਕਿਹੜਾ ਬੰਦੇ ਕਰਦੇ ਨਹੀਂ ਜੀ, ਫਿਰ ਦਿਹਾੜੀ ਨਾਲ ਤਾਂ ਫਾਇਦੇ ਚ ਹੈ।
ਕਰਦੇ ਨਹੀਂ, ਸਹੀ ਹੈ ਜੀ।
ਹੈ
ਉਹ ਤਾਂ ਫਾਇਦੇ 'ਚ ਹੀ ਹੈ ਜੀ।
ਫਿਰ ਹੁਣ ਦਿਨ ਰਾਤ ਬੰਦਾ ਭਾਵੇਂ ਬੱਠਲ ਧੋਂਦਾ ਫਿਰੂਗਾ ਲੋਕਾਂ ਦੇ,
ਹਾਂ, ਹੋਰ ਹੋਰ ਜੀ।
ਹਾਂ
ਆਪਦਾ 2-2.5 ਲੱਖ ਦੀ ਆਮਦਨ ਹੈਗੀ 15-20 ਬੱਕਰੀਆਂ ਚੋਂ, ਜੇ ਬੰਦਾ
ਹਾਂ
15 ਬੱਕਰੀਆਂ
ਸਹੀ ਚੱਲੇ।
ਠੀਕ
ਜੇ ਸਹੀ ਚੱਲੇ ਜੀ।
ਜੇ ਹੁਣ ਉਹੀ ਨਸ਼ੇ ਖਾ।
ਹੈ, ਨਾਲੇ ਬੰਦਾ ਘਰੇ ਦਾ ਘਰੇ। ਅੱਛਾ ਜੀ, ਇੱਕ ਤੋਂ ਸਟਾਰਟ ਕਰਿਆ ਸੀ ਜੀ।
ਹਾਂ, ਇੱਕ ਬੱਕਰੀ ਤੋਂ ਸਟਾਰਟ ਕਰਿਆ ਸੀ ਕੰਮ।
ਠੀਕ ਹੈ ਜੀ।
ਹਾਂ, ਉਹ ਤੋਂ ਬਾਅਦ ਹਨਾ ਅਸੀਂ ਤੋਂ ਪਹਿਲਾਂ 75,000 ਦੇ ਵੇਚਤੀਆਂ।
75,000
75,000 ਦੀ ਫਿਰ।
ਹਾਂ ਹਾਂ ਜੀ, 25 ਦੀ।
ਦੇ ਵੇਚ ਰੱਖਣੇ ਜੀ, 75,000 ਦੀਆਂ ਵੇਚਤੀਆਂ।
ਹਾਂ, ਇਹ ਤੋਂ ਪਹਿਲਾਂ ਅਸੀਂ 75,000 ਦੀਆਂ ਵੇਚਤੀਆਂ।
ਠੀਕ ਹੈ, ਠੀਕ ਹੈ। ਨਾਲੇ ਇੱਥੇ ਬੈਠੇ ਬੈਠੇ ਆਪਾਂ ਕਰੀ ਹਨਾ।
ਹਾਂ, ਨਾਲੇ ਇੱਥੇ ਬੈਠੇ ਬੈਠੇ। ਹਾਂ
ਠੀਕ ਹੈ ਜੀ, ਠੀਕ
ਠੀਕ ਹੈ, ਠੀਕ ਹੈ ਬਾਈ।
ਹਾਂ, 20 ਸਾਲ ਦੇ ਵਿੱਚ ਜੇ ਚਾਰ ਦੋ ਵਾਰੀ ਵੀ ਛੂਵੇ ਤਾਂ ਵੀ ਮਤਲਬ 40 30 35 ਕੁ ਹਜ਼ਾਰ ਦਾ ਫਾਇਦਾ ਹੈਗਾ ਜੀ ਇੱਕ ਇੱਕ ਬੱਕਰੀ ਚੋਂ।
ਹਾਂ ਜੀ, ਹਾਂ। 30 ਇੱਕ ਬੱਕਰੀ ਤੋਂ ਪੜਿਆ ਦੀ, ਇੱਕ ਬੱਕਰੀ ਤੋਂ ਜੀ।
ਹਾਂ,
ਤੇ ਬਾਬੇ ਕਿਵੇਂ ਹੋ ਜੀ?
ਠੀਕ ਹੈ ਜੀ।
ਤੇ ਕੰਮ ਕਾਰ ਆਪਣਾ ਜੀ ਵਧੀਆ ਚੱਲ ਰਿਹਾ ਜੀ?
ਕੰਮ ਕਾਰ ਠੀਕ ਹੈ ਜੀ ਆਪਣਾ, ਆਪਣਾ 10-12 ਬੱਕਰੇ ਰੱਖ ਕੇ ਨੇ ਜੀ।
ਚਲੋ ਵਧੀਆ ਵਧੀਆ ਜੀ।
ਹਾਂ ਜੀ, ਹਾਂ, ਚਲੋ ਟਾਈਮ ਪਾਸ ਹੋ ਹੀ ਜਾਂਦਾ ਜੀ, ਹੈ ਨਾ।
ਠੀਕ ਹੈ, ਠੀਕ ਹੈ। ਕਿੰਨੇ ਆਪਣੀ ਗਿਣਤੀ ਜਾਨਵਰਾਂ ਦੀ ਇਸ ਟਾਈਮ ਬੱਕਰੀਆਂ ਦੀ?
ਹਾਂ ਹਾਂਜੀ ਬਾਈ, ਵਿੱਚ ਮੇਮਣੇ ਲਾ ਕੇ 20-22 ਹੈਗੀਆਂ ਨੇ।
20 ਬਾਈ ਹੈਗੀਆਂ ਨੇ ਜੀ।
ਹਾਂ ਜੀ, ਹਾਂ
ਠੀਕ
ਤੇ ਆਪਣਾ ਮੇਮਣੇ ਤੋਂ ਬਿਨਾਂ ਜੀ ਇਕੱਲੇ ਆਪਾਂ ਕਹਦੀਏ ਇਹ ਜਾਨ 10-12 ਹੈਗੀਆਂ ਨੇ ਜੀ।
ਹਾਂ, ਆਪਣੇ ਹੈਗੇ ਨੇ 10-12 ਜੀ। ਹਾਂ ਜੀ, ਹਾਂ ਜੀ।
ਤੇ ਕਿੰਨੇ ਟਾਈਮ ਤੋਂ ਕਰ ਰਹੇ ਜੀ ਕੰਮ ਆਪਾਂ ਇਹ?
ਇਹ ਆਪਣੇ 2 ਸਾਲ ਹੋ ਗਏ ਬਾਈ।
2 ਸਾਲ ਪੂਰੇ ਹੋ ਗਏ, ਠੀਕ ਆ।
ਹਾਂ, 2 ਸਾਲ ਪੂਰੇ ਹੋ ਗਏ।
ਠੀਕ ਹੈ ਜੀ।
ਤੇ ਕਿਵੇਂ ਦਿਮਾਗ ਦੇ ਵਿੱਚ ਆਈ ਵੀ ਇੱਧਰ ਇਹ ਲਾਈਨ ਦੇ ਵਿੱਚ ਆਪਾਂ ਆ ਜਾਈਏ ਬੱਕਰੀਆਂ ਵਾਲੇ?
ਹੈ ਉਹ ਆਪਣਾ ਭਤੀਜਾ ਤੀ ਬਈ ਛੋਟਾ ਜਿਹਾ, ਉਹ ਕਹਿੰਦਾ ਮੈਂ ਕੁੱਤਾ ਰੱਖਣਾ ਹੈ, ਅਸੀਂ ਕੁੱਤਾ ਵੀ ਵੱਢ ਲੂਗਾ ਵੀ।
ਆ ਛੋਟਾ ਹੈ, ਕੁੱਤਾ ਰੱਖਣਾ ਜੀ। ਅੱਛਾ ਜੀ,
ਚਲੋ ਉਹ ਕਹਿੰਦਾ ਮੈਂ ਨਾਨੇ ਨੂੰ ਆਪਦੇ ਨੂੰ ਕਹਿੰਦਾ ਵੀ ਮੈਨੂੰ ਬੱਕਰੀ ਲਿਆ ਕੇ ਦੇ। ਅੱਛਾ, ਉੱਥੋਂ ਇੱਕ ਬੱਕਰੀ ਆ ਗਈ।
ਠੀਕ ਹੈ, ਠੀਕ ਹੈ।
ਉਹ ਤੋਂ ਬਾਅਦ ਸਮਝ ਲਾ ਅਸੀਂ ਆਈਂ ਮੇਮਣੇ ਮੂਮਣੇ ਲੈ ਲਈਆਂ, ਵਿੱਚ ਬੱਕਰੀਆਂ ਲੈ ਲਈਆਂ। ਹਾਂ, ਇੱਕ ਤੋਂ ਸਟਾਰਟ ਹੋਇਆ।
ਇੱਕ ਤੋਂ ਸਟਾਰਟ ਹੋਇਆ ਜੀ ਕੰਮ, ਉਹ ਵੀ ਆਪਾਂ ਦੀ ਵੀ ਆਪਾਂ ਜਵਾਕ ਨੇ ਹੈਂਡਲ ਕਰ ਲਈ ਤਾਂ ਕਰ ਲਿਆ, ਤਾਂ ਕਰਕੇ ਜੀ।
ਹਾਂ ਹਾਂ ਹਾਂ, ਜਵਾਕ ਨੇ ਹੈਂਡ ਕਰਕੇ ਤਾਂ ਕਰਕੇ। ਹਾਂ, ਕੰਮ ਠੀਕ ਹੈ ਜੀ, ਵਧੀਆ ਹੀ ਗੱਲ ਨਹੀਂ ਹੈਗੀ।
ਤੇ ਤੁਹਾਨੂੰ ਕਿਵੇਂ ਲੱਗਦਾ ਵੀ ਇਹ ਕੰਮ ਹੁਣ ਇਸ ਟਾਈਮ ਦੇ? ਠੀਕ ਹੈ, ਠੀਕ ਹੈ ਜੀ।
ਹਾਂ, ਬਾਹਰੇ ਜਾਣ ਨਾਲੋਂ ਜੇ ਬੰਦਾ ਉਰੀ ਕਿੱਤਾ ਕਰ ਲੈ 15-20 ਬੱਕਰੀਆਂ ਦਾ, ਕੋਈ ਮਾੜੇ ਨਹੀਂ ਹੈਗੇ।
ਬਾਹਰ ਜਾਣ ਨਾਲ ਜੀ। ਠੀਕ ਹੈ, ਠੀਕ ਹੈ ਜੀ।
ਹਾਂ
ਤੇ ਮਤਲਬ ਜਦੋਂ ਆਪਾਂ ਰੱਖੀ ਪਹਿਲੀ ਬੱਕਰੀ ਲਿਆਂਦੀ ਸੀ ਨਾ ਜੀ, ਉਹ ਤੋਂ ਬਾਅਦ 'ਚ ਸੋਚਿਆ ਸੀ ਵੀ ਅੱਗੇ ਵਧਾਉਣੀ ਨੇ ਕਿ ਉਹ ਤੋਂ ਬਾਅਦ ਚ ਕੁਦਰਤੀ ਆਪਾਂ ਵਧਾਉਣੀ?
ਹਾਂਜੀ। ਨਾ ਸੋਚਿਆ ਸੀ ਨੇ ਵੀ ਵਧਾਉਣੀਆਂ ਨੇ।
ਕੀ ਲੱਗੇ ਇੱਕ ਬੱਕਰੀ ਤੋਂ ਜੀ?
ਹਾਂ, ਫਿਰ ਅਸੀਂ ਥੋੜ੍ਹੇ ਘਣੇ ਪੱਠਾ ਲੈ ਲਿਆ, ਵਿੱਚ ਹੋਰ ਵੱਧ ਜਾਣਗੀਆਂ।
ਠੀਕ, ਉਹ ਤੋਂ ਕੀ?
ਆਏਂ ਦੇ ਆਏਂ ਮਤਲਬ ਕੰਮ ਵਧੀ ਗਿਆ ਜੀ ਥੋੜ੍ਹਾ ਥੋੜ੍ਹਾ।
ਠੀਕ ਹੈ, ਠੀਕ। ਇੱਕ ਬੱਕਰੀ ਤੋਂ ਬਾਅਦ ਕਿੰਨਾ ਕੁ ਪ੍ਰੋਫਿਟ ਲੱਗਿਆ ਤੁਹਾਨੂੰ, ਬੈਨੀਫਿਟ ਕਹਿ ਦਿੰਦੇ ਆਪਾਂ, ਕਿੰਨਾ ਕੁ ਫਾਇਦਾ ਲੱਗਿਆ ਇੱਕ ਬੱਕਰੀ ਤੋਂ ਆਪਾਂ ਜੀ?
ਹਾਂ ਹੈ ਜੀ। ਬੱਕਰੀ ਚੋਂ ਦੋ ਮੇਮਣਿਆਂ ਦਾ ਮਤਲਬ ਐਂ ਲੱਗਿਆ ਵੀ 20,000 ਦਾ ਫਾਇਦਾ ਹੈਗਾ।
ਠੀਕ ਹੈ, ਠੀਕ ਹੈ ਜੀ।
ਹਾਂ, ਐਂ ਮਤਲਬ ਲੱਗਿਆ।
ਠੀਕ ਹੈ, ਠੀਕ ਹੈ ਜੀ।
ਹਾਂ, 20 ਸਾਲ ਦੇ ਵਿੱਚ ਜੇ ਚਾਰ ਦੋ ਵਾਰੀ ਵੀ ਛੂਵੇ ਤਾਂ ਵੀ ਮਤਲਬ 40 30 35 ਕੁ ਹਜ਼ਾਰ ਦਾ ਫਾਇਦਾ ਹੈਗਾ ਜੀ ਇੱਕ ਇੱਕ ਬੱਕਰੀ ਚੋਂ।
ਹਾਂ ਜੀ ਹਾਂ। 30 ਇੱਕ ਬੱਕਰੀ ਤੋਂ ਪੜਿਆ ਦੀ, ਇੱਕ ਬੱਕਰੀ ਤੋਂ ਜੀ।
ਹਾਂ
ਤੇ ਬਾਬੇ ਜੀ ਮੈਂ ਦੇਖ ਰਿਹਾ ਆਪਣਾ ਹਨਾ, ਇਹ ਆਪਾਂ ਕਹਿ ਦਈਏ ਇੱਕ ਫਾਰਮ ਵਾਲੀ ਆਪਾਂ ਬੱਕਰੀ ਹੈ ਹਨਾ, ਇਹ ਇੱਕ ਹੁੰਦੇ ਚਰਨ ਵਾਲੀ ਜੀ।
ਹਾਂ ਜੀ, ਹਾਂ ਜੀ, ਹਾਂ। ਚਰਨ ਵਾਲੀ।
ਇਹ ਦੋਵਾਂ ਦੇ ਵਿੱਚ ਕਿੰਨਾ ਕੁ ਫਰਕ ਹੈ, ਕਿੰਨਾ ਕੁ ਫਾਇਦਾ ਦੋਵਾਂ ਦੇ ਵਿੱਚ?
ਫਾਇਦਾ ਤਾਂ ਹੀ ਹੈ ਬਾਈ ਜੀ, ਕੱਕੰਡਾ ਪੂਰੇ ਹਫ਼ਤੇ ਲਈ ਵੀ ਪਈ ਜਾਵੇ, ਪਈ ਜਾਵੇ ਫਿਰ ਠੀਕ ਹੈ, ਕੋਈ ਚੱਕਰ ਨਹੀਂ, ਬਾਹਰ ਜਾਣ ਦੀ ਲੋੜ ਨਹੀਂ ਹੈ।
ਜੇ ਇੱਥੇ ਪਈ ਜਾਵੇ ਜੀ ਤੇ ਬਾਹਰ ਲੈਣ ਦੀ ਨੀਡ ਹੈ ਨਹੀਂ, ਲੋੜ ਹੈ ਨਹੀਂ ਜੀ।
ਨਾ ਨਾ, ਕੋਈ ਲੋੜ ਨਹੀਂ ਹੈਗੀ।
ਠੀਕ ਆ।
ਹਾਂ, ਜੇ ਕੱਕੰਡਾ ਆਮ ਹੈ ਜਾਂ ਆਪਣੇ ਲਵੇ ਚਾਰ ਚੱਪਾ ਆਮ ਹੈ, ਕੋਈ ਬਾਹਰ ਜਾਣ ਦੀ ਲੋੜ ਨਹੀਂ ਹੈਗੀ।
ਹਾਂ ਜੀ। ਚਾਰ, ਠੀਕ ਹੈ। ਤੇ ਆਪਾਂ ਜੇ ਉਰੇ ਨਹੀਂ ਹੈਗਾ ਤਾਂ ਆਪਾਂ ਨੂੰ ਬਾਹਰ ਲੈਣ ਦੀ ਲੋੜ ਹੈ ਜੀ।
ਨਾ ਨਾ, ਹਾਂ ਜੇ ਹਾਂ ਭਈ ਕੱਕੰਡਾ ਹੈ ਨਹੀਂ ਗਾ ਤਾਂ ਆਪਾਂ ਨੂੰ ਬਾਹਰ ਜਾਣ ਦੀ ਵੀ ਲੋੜ ਪੈ ਸਕਦੀ ਹੈ ਜੀ।
ਹਾਂ, ਪੈਸਾ ਦੀ
ਹਾਂ, ਕਿਉਂ ਫਿਰ ਭੁੱਖੀਆਂ ਇਹਨਾਂ ਨੇ ਵੀ,
ਭੁੱਖੇ ਰਹੇ ਨੇ ਬਾਬੇ।
ਠੀਕ ਹੈ ਜੀ।
ਹਾਂ, ਭੁੱਖੇ ਰਹਿ ਜਾਂਦੇ ਐਂ ਕਰ।
ਮਤਲਬ ਜੇ ਅਸੀਂ ਕੱਲ੍ਹ ਨੂੰ ਕੰਮ ਸਟਾਰਟ ਕਰਦੇ ਹਾਂ ਜੀ, ਤਾਂ ਫਿਰ ਇਹਨਾਂ ਦੇ ਮੇਨ ਕਿਹੜੇ ਕਿਹੜੇ ਗੱਲਾਂ ਦਾ ਧਿਆਨ ਰੱਖੀਏ ਜੀ?
ਹਾਂਜੀ
ਮਤਲਬ ਜਦੋਂ ਛੋਟੇ ਮਤਲਬ ਮੇਮਣੇ ਤੋਂ ਸਟਾਰਟ ਕਰਦੇ ਸਪੋਜ਼ ਕਰੋ ਕੰਮ।
ਹਾਂ ਜੀ, ਹਾਂ, ਬਸ ਐਂ ਵੀ ਮਤਲਬ ਉਹਨਾਂ ਦੀ ਦੇਖਭਾਲ ਕਰੋ, ਡਾਕਟਰ ਬੁਲਾਓ
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ, ਠੀਕ
ਵੀ ਜੇ ਕੋਈ ਆਪਾਂ ਨੂੰ ਫਾਇਦਾ ਲਾ ਬਿਮਾਰ ਹੁੰਦਾ ਬੱਚਾ
ਠੀਕ ਹੈ,
ਹਾਂਜੀ,
ਤਾਂ ਉਹਨੂੰ ਦਵਾਈ ਬੂਟੀ ਮਤਲਬ ਦਵਾਓ, ਅਤੇ ਉਦੋਂ ਬਾਅਦ ਮਤਲਬ ਇਹਨਾਂ ਦੇ ਪਾਣੀ ਧਾਣੀ ਦੀ ਦੇਖਭਾਲ, ਰੋਗ ਕੱਕੰਡੇ ਦੀ ਦੇਖਭਾਲ,
ਠੀਕ ਹੈ, ਠੀਕ ਹੈ, ਠੀਕ ਹੈ,
ਠੀਕ ਹੈ ਜੀ।
ਉਦੋਂ ਬਾਅਦ ਮਤਲਬ ਖੁੱਲ੍ਹੇ ਛੱਡੋ ਇਹਨਾਂ ਨੂੰ,
ਠੀਕ ਹੈ ਜੀ।
ਠੀਕ ਹੈ ਜੀ।
ਖੁੱਲ੍ਹੇ ਛੱਡੋ ਜੀ।
ਜਾਂ ਮਤਲਬ ਇਹਦੇ ਵਾਸਤੇ 2-2.5 ਕਨਾਲਾਂ 'ਚ ਫਾਰਮ ਪਾ ਲਓ, ਉਹਦੇ
ਹਾਂਜੀ,
ਠੀਕ ਹੈ, ਠੀਕ ਹੈ,
ਵਿੱਚ ਖੁੱਲ੍ਹਾ ਛੱਡ ਲਓ, ਅਤੇ ਐਂ ਕਰਕੇ ਮਤਲਬ ਵਧੀਆ ਪਲਦੇ ਨੇ, ਇਹ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਫਾਰਮ ਤੇ ਫਿਰ ਮੈਂ ਕਹਿੰਦਾ ਜੀ ਕੋਈ ਲਾਇਸੈਂਸ ਲੁਸੈਂਸ ਦੀ ਲੋੜ ਤਾਂ ਨਹੀਂ ਪੈਂਦੀ ਕਿ ਐਂ ਪਾ ਸਕਦਾ ਬੰਦਾ ਜੀ? ਕੋਈ ਚੱਕਰ ਤਾਂ ਨਹੀਂ ਹੈਗਾ ਜੀ?
ਨਾ ਲਾਇਸੈਂਸ ਤਾਂ ਉਹ ਕੋਰਸ ਕਰਨਾ ਪੈਂਦਾ ਜੀ, ਕੋਰਸ ਕਰਨਾ ਪੈਂਦਾ।
ਕੋਈ ਆਪਾਂ ਕੋਰਸ ਕਰਨਾ ਪੈਂਦਾ ਨਾ।
ਹਾਂ
ਠੀਕ ਹੈ, ਠੀਕ ਹੈ।
ਅੱਛਾ ਜੀ,
ਹਾਂ, ਸੰਗਰੂਰ ਕੋਰਸ ਕਰਾਉਂਦੇ ਨੇ।
ਤੁਸੀਂ ਕੀਤਾ ਜੀ ਇਹੋ ਜਿਹਾ ਨਹੀਂ ਕੀਤਾ?
ਨਾ ਬਾਈ, ਇਸ ਤਾਂ ਹੀ ਪਾਈਆਂ ਨੇ ਅਸੀਂ ਕੋਈ, ਹਾਂ ਐ ਮਤਲਬ ਨਾ ਨਾ ਨਾ, ਐਡੀ ਕੋਈ ਪ੍ਰੋਬਲਮ ਨਹੀਂ।
ਐਂ ਪਈਆਂ ਨੇ। ਤੇ ਕੋਈ ਇਦਾਂ ਮਤਲਬ ਪ੍ਰੋਬਲਮ ਤਾਂ ਨਹੀਂ ਵਿੱਚ ਵੀ ਆਪਾਂ ਕੋਰਸ ਨਹੀਂ ਕੀਤਾ ਵਧੀਆ ਚੱਲੀ ਜਾਂਦਾ ਸਿਸਟਮ ਆਪਣਾ।
ਹਾਂ, ਵਧੀਆ ਸਰੀ ਜਾਂਦਾ। ਹਾਂ,
ਤੇ ਇਹ ਗੱਲ ਕਰੀਏ ਆਪਾਂ ਜਿਵੇਂ ਹੁਣ ਆਪਣੀ ਨਸਲ ਕਿਹੜੀ ਹੈ ਆਪਣੇ ਇਸ ਟਾਈਮ ਦੋ ਇਹਨਾਂ ਬੱਕਰੀ ਦੀ ਆਪਾਂ ਖੜੀਆਂ ਨੇ?
ਇਹ ਤਾਂ ਬਾਈ ਵਿੱਚ ਬਿੱਟ ਨਸਲ ਹੈ, ਵਿੱਚ ਆਪਣੀ ਦੇਸੀ ਮਤਲਬ ਪਿਓਰ ਬੱਕਰੀ ਹੈਗੀ ਹੈ ਆਪਣੇ ਲਈ, ਦੇਸੀ ਤਾਂ ਕੋਈ ਹੈ ਨਹੀਂ ਆਈ ਪਿਓਰ ਮਤਲਬ ਬੱਕਰੀ।
ਹਾਂ, ਬੀਟਲ ਵੀ ਹੈ ਜੀ, ਆ ਦੇਸੀ ਕਹਿੰਦੇ ਆ। ਹਾਂ ਜੀ, ਹੈਗੀ ਆ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਹਾਂ, ਮਤਲਬ ਬਦਲਵੀਂ ਉਹ ਹੈਗੀ ਹੈ।
ਠੀਕ ਹੈ ਜੀ।
ਹਾਂ, ਬਿੱਟ ਨਸਲ ਹੈ।
ਤੇ ਇਹਨੂੰ ਅੱਬੇ ਬਾਹਰ ਛੱਡਦਾ ਮਾੜਾ ਮੋਟਾ ਮਤਲਬ ਫਿਰ ਤੁਰਨ ਫਿਰਨ ਵਾਲਾ?
ਹਾਂ, ਦੇਖ ਬੱਗੜ ਦੇ ਅੰਦਰ ਫਿਰੀ ਜਾਂਦੇ ਨੇ, ਟਟੈਣ 'ਚ ਫਿਰੀ ਜਾਂਦੀਆਂ ਨੇ ਬਾਈ।
ਅੱਛਾ, ਠੀਕ ਹੈ, ਠੀਕ ਹੈ।
ਹਾਂ, ਅਸੀਂ ਪਿਛਲੇ ਪੈਰ 3 ਵਜੇ ਤੋਂ ਬਾਅਦ ਟਟੈਣ ਛੱਡ ਦਿੰਦੇ, ਆਪੇ ਖਾਈ ਜਾਂਦੇ ਨੇ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਛੱਡਣਾ ਜ਼ਰੂਰੀ ਹੈ ਮਤਲਬ ਆਪਾਂ ਕਹਦੀਏ ਨਾ, ਐਂ ਆਪਾਂ ਕਹਦੀਏ ਬੰਨੀ ਰੱਖੀ ਉਹ ਵੀ ਫਾਇਦਾ ਨਹੀਂ,
ਹਾਂ ਹਾਂ, ਛੱਡਣਾ। ਹਾਂ, ਉਹ ਨਾ ਬਸ ਐਂ ਆ ਵੀ ਇਹਦੇ ਬੰਨਣ ਨਾਲ ਥੋੜ੍ਹੀ ਜਿਹੀ ਘਟਦੀ ਹੈ ਇਹਦੀ ਸਰੀਰ।
ਗਰੋਥ ਘੱਟ ਜਾਂਦੀ ਹੈ ਨਾ, ਗਰੋਥ ਨਹੀਂ ਹੁੰਦੀ ਬਾਈ, ਵਧਣੀ ਨਹੀਂ ਪੈਂਦੀ ਹੈ ਨਾ।
ਹਾਂ, ਰੋਜ਼ ਘਟ ਜਾ। ਹਾਂ ਹਾਂ ਹਾਂ, ਬਸ ਹਾਂ, ਜੇ ਫਰੀ ਤੁਰੀ ਜਾਣਾ ਮਹਾਰਾਜ ਨੇ ਹਾਜ਼ਮੇ ਆ ਜਾਂਦਾ, ਇਹਨਾਂ ਨੇ ਮਤਲਬ ਸਰੀਰ 'ਚ ਤਾਕਤ ਵੱਧ ਜਾਂਦੀ ਹੈ।
ਠੀਕ ਹੈ ਬਾਬਾ, ਵਧ ਜਾਂਦੀ ਆ ਬਾਬੇ,
ਬਸ ਆਹ ਗੱਲ ਹੈ ਵੀ ਬੱਚਾ ਛੋਟਾ ਜਿਹਾ ਪਲਦਾ ਉਹਦੇ ਤਾਕਤ ਨਾਲ ਮਤਲਬ ਹੋ ਜਾਂਦੀਆਂ ਨੇ, ਆਹ ਗੱਲ
ਛੋਟਾ ਜਿਹਾ ਪਲਦਾ। ਤੇ ਬਾਬੇ ਦੁੱਧ ਵਗੈਰਾ ਨਾਲ ਕੀ ਕਰਦਾ ਨਾ ਚੋਲਾਂ ਨਾਲ ਆਪਾਂ ਇਹਨਾਂ ਨੂੰ ਮੇਮਣਾ ਪਿਲਾ ਦੇਣਾ, ਉਹਨਾਂ ਨੇ ਚੰਗਾ ਦੇਣਾ, ਆਪਾਂ
ਨਾ। ਵੀ ਇਸ ਤਾਂ ਇਹਨਾਂ ਨੂੰ ਮੇਮਣਾ ਨਹੀਂ ਚੁੰਗਾਉਣਾ ਜੀ। ਹਾਂ, ਉਹਨਾਂ ਨੂੰ ਚੁੰਗਾ ਦਿੰਦੇ ਹਾਂ।
ਠੀਕ ਹੈ ਜੀ।
ਆਪ ਮਤਲਬ ਆਪਾਂ ਵਰਤਦੇ ਨਹੀਂ ਗੇ
ਨਾ ਨਾ ਨਾ, ਆਪਾਂ ਵਰਤਦੇ, ਆਪਾਂ ਤਾਂ ਘਰੋਂ ਹੀ ਲਿਆਉਣਾ ਚਾਹ ਵਾਸਤੇ।
ਚਾਹ ਵਾਸਤੇ। ਠੀਕ ਹੈ ਬਾਬੇ।
ਹਾਂ ਜੀ, ਹਾਂ, ਵਿਕ ਜਾਂਦਾ।
ਤੇ ਦੁੱਧ ਵਿਕਦਾ ਤਾਂ ਹੋਊਗਾ ਬਈ ਇਹਨਾਂ ਦਾ ਪੱਕੀ ਜੀ, ਵਿਕ ਜਾਂਦਾ ਹਨਾ।
ਹਾਂ, ਵਿੱਚ ਮੇਮਣੇ ਛੋਟੇ ਵੇਚ ਦਿੰਦੇ ਨੇ ਲੋਕ, ਇਹੋ ਜਿਹੇ ਵਿੱਚ ਦੇਖੇ ਨੇ ਮੈਂ ਤਾਂ, ਬੰਦਾ ਦੱਸ ਕੇ ਗਿਆ, ਕਈ ਦਿਨ ਹੋ ਗਏ।
ਹਾਂਜੀ,
ਅੱਛਾ ਅੱਛਾ ਬਾਬੇ,
ਉਹ ਕਹਿੰਦਾ ਮਤਲਬ ਟੈਂਪੂਆਂ ਦਾ ਭਰਿਆ ਹੋਈ ਬੱਚਿਆਂ ਦਾ ਟੈਂਪੂ।
ਮੇਮਣਿਆਂ ਦਾ।
ਅੱਛਾ ਜੀ।
ਹਾਂ, ਮੈਂ 16,000 ਦੇ ਇਕੱਠੀ ਪੱਠਾ ਲੈਤੀ ਨੇ ਪੰਜ।
ਅੱਛਾ ਅੱਛਾ,
ਅੱਛਾ ਜੀ।
ਹਾਂ, 16,000 ਦੇ ਇਕੱਠੇ ਪੰਜ ਮੇਮਣੇ ਲਏ।
16,000 ਦੇ ਪੰਜ ਮੇਮਣੇ ਲੈ ਲਏ ਉਹਨੇ।
ਕਿਸੇ ਨੇ 3200 ਦਾ ਲੈਤਾ,
ਠੀਕ ਹੈ, ਠੀਕ ਹੈ। ਹਾਂ ਜੀ,
ਹਾਂਜੀ, ਅੱਛਾ ਜੀ।
ਕਿਸੇ ਨੇ ਮਤਲਬ ਉਹਦਾ ਟੈਂਪੂ ਭਰਿਆ ਸੀ ਫੁੱਲ ਫਾਰਮ ਲਾਇਆ ਸੀ ਬੰਦੇ ਦਾ,
ਟੈਂਪੂ ਭਰਿਆ ਹੋਇਆ ਅੱਛਾ,
ਹਾਂਜੀ,
ਫਾਰਮ 'ਚ ਲਿਆਉਂਦਾ ਉਹ ਦੁੱਧ ਪਾਉਂਦਾ, ਮਤਲਬ
ਫਾਰਮ ਚ ਲਿਆਉਂਦਾ, ਦੁੱਧ ਪਾਉਂਦਾ ਬਾਬੇ।
ਠੀਕ ਹੈ ਜੀ।
ਛੋਟੇ ਬੱਚੇ ਵੇਚਦਾ ਹੁੰਦਾ, ਐਂ ਐਂ ਹੁੰਦਾ ਜੀ।
ਠੀਕ ਹੈ, ਠੀਕ ਹੈ ਬਾਬੇ।
ਹਾਂ,
ਫਿਰ ਬੱਕਰੀਆਂ ਦੀ ਦੇਖਭਾਲ ਕਰਨ ਵਾਸਤੇ ਮੈਂ ਕਹਿੰਦਾ ਬੰਦਾ ਤਾਂ ਉਰੇ ਹੋਣਾ ਚਾਹੀਦਾ ਜੀ ਇੱਕ।
ਹੈਗਾ ਜੀ, ਹਾਂ, ਬੰਦਾ ਰੱਖਿਆ ਹੋਇਆ। ਹਾਂ ਜੀ, ਬੰਦਾ ਰੱਖਿਆ, ਖੇਤੀ ਵੀ ਕਰਦਾ, ਠੇਕੇ ਤੇ ਬਾਣ ਲੈਤਾ ਛੱਡ ਲਵੇ।
ਠੀਕ ਹੈ ਜੀ। ਹਾਂਜੀ, ਠੀਕ ਹੈ।
ਠੇਕੇ ਲਿੱਤਾ ਹੋਇਆ ਬਾਬਾ।
ਹਾਂ, ਆਪ ਵੀ ਮਤਲਬ ਕਰਦਾ ਉਹ ਦੇਖਭਾਲ।
ਠੀਕ ਹੈ ਬਾਬਾ।
ਚਲੋ ਹਾਂ, ਮਤਲਬ ਕਿ ਨਾਲੇ ਇੱਕ ਪਾਸੇ ਆਪਾਂ ਨੂੰ ਇਨਕਮ ਆਈ ਜਾਂਦੀ ਹੈ, ਦੂਜੇ ਪਾਸੇ ਆਪਣਾ ਖੇਤੀ ਦਾ ਵੀ ਕੰਮ ਹੋ ਜਾਂਦਾ।
ਹਾਂ ਬੱਚੇ, ਹਾਂ ਜੀ, ਹਾਂ, ਤੁਹਾਨੂੰ ਪਤਾ ਅੱਜ ਕੱਲ੍ਹ ਚੋਰੀ ਵੱਧ ਰਹੀ ਹੈ ਜੀ, ਰਾਤ
ਹਾਂਜੀ ਹਾਂ।
ਚੋਰੀ ਬਾਤ ਹੁੰਨੇ ਹੁੰਨੇ ਜੀ।
ਨੂੰ ਵੀ ਉਰੇ ਬੰਦੇ ਹੁੰਦੇ ਹਾਂ ਅਸੀਂ।
ਹਾਂ, ਇਸ ਕਰਕੇ ਮਤਲਬ ਸਾਰਾ ਕੁਝ ਕਰਨਾ ਪੈਂਦਾ।
ਹਾਂ, ਉਹ ਠੀਕ ਹੈ ਜੀ।
ਤੇ ਖੁਰਾਕ ਦੇ ਵਿੱਚ ਕੀ ਕੁਝ ਪਾਉਣਾ ਆਪਾਂ ਇਹਨਾਂ ਨੂੰ ਜੀ?
ਹਾਂ ਜੀ, ਹੈ ਜੀ।
ਖੁਰਾਕ ਦੇ ਵਿੱਚ ਸਵੇਰ ਤੋਂ ਲੈ
ਖੁਰਾਕ ਦੇ ਵਿੱਚ ਤਾਂ ਅਸੀਂ ਦਾਣਾ ਉਹ ਚਾਰ ਪਾਉਣਾ ਜੀ।
ਹਾਂਜੀ।
ਚਾਰ ਪਾ ਦਿੰਦੇ ਜੀ।
ਚਾਰ ਤੋਂ ਬਾਅਦ ਮਤਲਬ ਅਸੀਂ ਦਾਣਾ ਕਰਾ ਰੱਖਿਆ ਮੱਕੀ ਦਾ
ਹਾਂਜੀ।
ਠੀਕ ਹੈ ਜੀ।
ਤੇ ਕਣਕ ਦਾ ਵਿੱਚ
ਠੀਕ ਹੈ,
ਠੀਕ ਹੈ ਜੀ।
ਰਲਾ ਕੇ, ਸੋਇਆਬੀਨ ਵਿੱਚ ਰਲਾ ਕੇ ਸਾਰਾ ਕੁਛ, ਉਹ ਫੋਲਕਾ ਉਹਦਾ
ਠੀਕ ਹੈ ਜੀ।
ਹਾਂਜੀ।
ਸ਼ਾਇਦ ਛੋਲਿਆਂ ਦਾ ਛਿਲਕਾ, ਉਹ
ਛੋਲਿਆਂ
ਠੀਕ ਹੈ ਜੀ।
ਸਾਰਾ ਵਿੱਚ ਰਲਾ ਕੇ ਉੱਤੇ ਪਾ ਦਿੰਦੇ ਬਸ,
ਛਿਲਕੇ ਜੀ ਉੱਥੇ ਪਾ ਦੇਣੇ।
ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਆਪਦਾ ਫਿਰ ਖਾਈ ਜਾਂਦੀਆਂ ਨੇ, ਕੋਈ ਚੱਕਰ
ਠੀਕ ਹੈ ਜੀ।
ਤੇ ਖੇਚਲਾ ਕਿੰਨੀ ਕੁ ਤੁਹਾਡੇ ਹਿਸਾਬ ਨਾਲ ਜੀ?
ਨਹੀਂ ਹੈ। ਹੈ ਜੀ।
ਖੇਚਲਾ ਕਿੰਨੀ ਕੁ ਆਪਾਂ ਇਹਨਾਂ ਦੇ ਵਿੱਚ ਕਹੀਏ?
ਖੇਚਲਾ ਤਾਂ ਕੋਈ ਖਾਸ ਨਹੀਂ ਹੈਗੀ।
ਕੋਈ ਖੇਚਲਾ ਹੈ ਨਹੀਂ ਬਾਲੀ?
ਹਾਂ, ਨਾ ਨਾ, ਨਹੀਂ ਕੋਈ ਖੇਚਲਾ ਨਹੀਂ ਹੈ।
ਠੀਕ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਜੇ ਤਾਂ ਆਪਾਂ ਬਾਹਰੇ ਲੈ ਜਾਈਏ, ਸਾਰੇ
ਹਾਂਜੀ।
ਹਾਂ ਜੀ ਬਾਬਾ।
ਨਾਲ ਕੁੱਤੇ ਭਕਾਈ ਕਰੀਏ, ਉਹ 'ਚ ਤਾਂ ਹੈਗੀ ਖੇਚਲਾ, ਇਹ 'ਚ
ਠੀਕ ਹੈ, ਠੀਕ ਹੈ,
ਹਾਂਜੀ।
ਕੋਈ ਖੇਚਲਾ ਨਹੀਂ ਹੈਗੀ।
ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਹਾਂ
ਠੀਕ ਹੈ ਜੀ।
ਤੇ ਵੀ ਮੌਸਮ ਕਿਹੋ ਜਿਹਾ ਭਾਲਦੇ ਨੇ ਇਹ?
ਹਾਂ। ਮੌਸਮ ਤਾਂ ਇਹ ਸੁੱਕੀ ਭਾਲਦੀ ਨੇ ਬਾਈ, ਗਿੱਲਾ ਤਾਂ ਭਾਲਦੀ ਨਹੀਂ ਹੈਗੀ ਨਾ, ਇੱਕ ਮੀਂਹ ਨਹੀਂ ਭਾਲਦੀਆਂ ਇਹ।
ਗਿੱਲਾ ਨਹੀਂ ਭਾਲਦੇ, ਸੁੱਕ ਭਾਲਦੇ ਆ, ਮੀਂਹ ਨਹੀਂ ਭਾਲਦੀਆਂ। ਠੀਕ ਹੈ, ਠੀਕ।
ਹਾਂ, ਇੱਕ ਉੱਚੇ ਥਾਂ ਤੇ ਬਹਿ ਕੇ ਰਾਜੀ ਨੇ, ਆਹ ਤੋਂ ਪਾਣੀ 'ਚ ਵੜਦੇ ਲਵੇ ਨਹੀਂ ਖੜਦੀਆਂ ਇਹ।
ਉੱਚੇ ਤੇ ਜੀ।
ਲਵੇ ਨਹੀਂ ਕਰਦੀਆਂ।
ਹਾਂ, ਆਲੇ ਦੁਆਲੇ ਗੇੜੇ ਦੇਈ ਜਾਣਗੀਆਂ, ਵਿੱਚ ਨਹੀਂ ਵੜਦੀਆਂ।
ਤੇ ਕਹਿੰਦੇ ਬਾਬੇ ਇਹ ਸਿਆਲ ਚ ਕਹਿੰਦੇ ਵੀ ਬਾਹਲੀਆਂ ਰੱਖਣੀਆਂ, ਇਹ ਗੱਲ ਸਹੀ ਹੈ ਕਿ ਮਤਲਬ ਸਿਆਲ ਚ ਕਹਿੰਦੇ ਵੀ ਔਖੀਆਂ ਨੇ ਰੱਖਣੀਆਂ ਇਹ?
ਕਿਵੇਂ ਜੀ? ਹਾਂ, ਸਿਆਲ 'ਚ ਫਿਰ ਠੰਡ ਹੋ ਜਾਂਦੀ ਨਾ, ਠੰਡ 'ਚ ਮਤਲਬ ਠੰਡ ਮੰਨਦੀਆਂ ਨੇ ਇਹ।
ਠੰਡ ਠੰਡ ਮੰਨਦੇ ਨੇ ਨਾ ਇਹ।
ਹਾਂ, ਜੇ ਖੁੱਲ੍ਹਾ ਥਾਂ ਹੋਵੇ, ਮਤਲਬ ਵਧੀਆ ਰਹਿ ਜਾਵੇ, ਫਿਰ ਕੋਈ ਚੱਕਰ ਹੀ ਨਹੀਂ ਫਿਰ।
ਹਾਂ, ਫੇਰ ਵੀ ਕਰਨੀ ਹੈ।
ਹਾਂ, ਮਤਲਬ ਕੱਪੜਾ ਲੀੜਾ ਪਾਇਆ ਹੋਵੇ ਉਹਦੇ ਉੱਤੇ, ਮਤਲਬ ਕੋਈ ਚੱਕਰ ਹੀ ਨਹੀਂ ਹੈਗਾ।
ਠੀਕ ਹੈ ਜੀ। ਠੀਕ।
ਗਰਮੀ ਦੀ ਖੇਚਲਾ ਮਤਲਬ ਮਾੜੀ ਮੋਟੀ ਵੀ ਨਹੀਂ ਇਹਨਾਂ ਦੀ ਹਨਾ।
ਨਾ ਨਾ, ਇਹਨਾਂ ਦੀ ਕੋਈ ਖੇਚਲਾ ਨਹੀਂ।
ਠੀਕ ਹੈ, ਠੀਕ ਹੈ,
ਜਿਵੇਂ ਅਸੀਂ ਜਾਲ ਲਾ ਦੇ 2-2.5 ਕਨਾਲਾਂ 'ਚ ਕੋਈ ਲੋੜ ਹੀ ਨਹੀਂ ਹੈ।
ਠੀਕ ਹੈ ਜੀ।
ਵਿੱਚ ਖੁਰਲੀਆਂ ਬਣਾ ਦੇ ਆਪਦੀਆਂ,
ਠੀਕ ਹੈ, ਠੀਕ ਹੈ ਜੀ।
ਹਾਂਜੀ।
ਜੀ ਬਾਬੇ।
ਵਿੱਚ ਆਪਦਾ ਪਾਣੀ ਧਾਣੀ ਦਾ ਕਰਦੇ, ਟੂਟੀ ਟਾਟੀ ਲਾ ਦੇ ਵਿੱਚ, ਜੋ ਮਰਜ਼ੀ ਖਾਈ ਜਾਣ।
ਠੀਕ ਹੈ।
ਠੀਕ ਹੈ ਜੀ।
ਹਾਂ, ਨਾ ਕੋਈ ਨਹਾਉਣ ਦੀ ਲੋੜ ਨਹੀਂ ਉਹਨੂੰ, ਨਾ ਕਿਸੇ ਨੂੰ ਮੱਤੀ ਨੇ ਨਹਾਉਣ ਦੀ
ਨਮਾਉਣਾ ਨਮੂਣਾ ਬਾਬੇ? ਠੀਕ ਹੈ, ਠੀਕ ਹੈ।
ਅੱਛਾ ਅੱਛਾ ਜੀ, ਠੀਕ ਹੈ ਜੀ।
ਇਹਨਾਂ ਦੀ ਲੋੜ ਆ। ਹਾਂ।
ਤੇ ਇੱਕ ਜੀ ਕਹਿੰਦੇ ਨੇ ਵੀ ਮਤਲਬ ਜਦੋਂ ਮਤਲਬ ਬਿਮਾਰ ਬਮੂਰ ਹੋ ਜਾਂਦੇ ਬੱਕਰੀਆਂ ਦਾ ਦੁੱਧ, ਉਹ ਬੈਨੀਫਿਟ ਹੁੰਦਾ ਜੀ ਬੰਦੇ ਵਾਸਤੇ ਜੇ ਪੀਣਾ ਪੂਣਾ ਹੋਵੇ ਕਿਸੇ ਨੇ? ਤੁਹਾਡੇ ਕੋਲੇ ਕੋਈ ਐਵੇਂ ਕੋਈ ਆਉਂਦਾ ਕੁਛ ਇਸ ਤਰ੍ਹਾਂ?
ਨਾ ਬਈ, ਛੱਡ ਲਵੇ ਤਾਂ ਨਹੀਂ ਕੋਈ ਆ, ਨਾ ਨਾ।
ਅੱਛਾ ਜੀ, ਅੱਛਾ, ਠੀਕ ਹੈ ਜੀ।
ਹਾਂ,
ਮਤਲਬ ਤੁਸੀਂ ਇੱਕ ਕਹਿੰਦੇ ਸੀ ਵੀ ਹਾਂ ਹੁਣ ਇਸ ਟਾਈਮ ਸਾਡੇ ਕੋਲ, ਤੁਹਾਡੇ ਕੋਲ ਕਿੰਨੇ ਬੱਕਰੇ ਨੇ?
10
ਇਸ ਲਈ 10 ਬੱਕਰੀ ਨੇ ਜੀ।
10 ਨੇ ਜੀ। ਤੇ ਕਿਹੜੀ ਤੁਸੀਂ ਉਹ 75,000 ਵਾਲੀ ਪ੍ਰੋਫਿਟ ਗੱਲ ਦੱਸੀ ਸੀ, ਉਹ ਦੱਸੋ ਜੀ ਕਿਵੇਂ ਗਿਆ, ਕਿਵੇਂ ਗਏ ਸੀ?
ਹਾਂ, 23,000 ਦੇ ਲੈਤੀ ਸੀ ਸਾਰੀਆਂ ਜੀ, ਵਿੱਚ ਛੋਟੇ ਵਿੱਚ ਵੱਡੀਆਂ।
23,000 ਦੇ ਬੱਕਰੇ ਲੈਤੇ ਸੀ। ਅੱਛਾ ਜੀ।
ਹਾਂ, ਇੱਕ ਬੱਕਰੀ ਤੋਂ ਸਟਾਰਟ ਕਰਿਆ ਸੀ ਕੰਮ।
ਇੱਕ ਤੋਂ ਸਟਾਰਟ ਕਰਿਆ ਸੀ ਜੀ। ਠੀਕ ਹੈ ਜੀ।
ਹਾਂ, ਉਹ ਤੋਂ ਬਾਅਦ ਹਨਾ ਅਸੀਂ ਇਹ ਤੋਂ ਪਹਿਲਾਂ 75,000 ਦੇ ਵੇਚਤੀਆਂ।
75,000
75,000 ਦੇ ਫਿਰ।
ਹਾਂ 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 ਜੀ, 25 ਦੀ।
ਦੇ ਵੇਚ ਰੱਖਣੇ ਜੀ, 75,000 ਦੀਆਂ ਵੇਚਤੀਆਂ।
ਹਾਂ, ਇਹ ਤੋਂ ਪਹਿਲਾਂ ਅਸੀਂ 75,000 ਦੀਆਂ ਵੇਚਤੀਆਂ।
ਠੀਕ ਹੈ, ਠੀਕ ਹੈ। ਨਾਲੇ ਇੱਥੇ ਬੈਠੇ ਬੈਠੇ ਆਪਾਂ ਕਹਦੇ ਹਨਾ।
ਹਾਂ, ਨਾਲੇ ਇੱਥੇ ਬੈਠੇ ਬੈਠੇ। ਹਾਂ
ਠੀਕ ਹੈ ਜੀ,
ਠੀਕ ਹੈ, ਠੀਕ ਹੈ ਬਾਬੇ।
ਹਾਂ
ਠੀਕ ਹੈ ਜੀ।
ਤੇ ਬਾਬੇ ਆਪਾਂ ਜਿਵੇਂ ਕਹਿ ਦਈਏ ਆਹ ਜਿਹੜੀ ਨੌਜਵਾਨੀ ਹੈ ਨਾ ਅੱਜ ਦੀ, ਉਹ ਬਾਹਰ ਨੂੰ ਟੱਪੀ ਜਾਂਦੀ ਆ ਹਨਾ।
ਹਾਂ ਜੀ, ਉਹਦਾ ਕੋਈ ਫਾਇਦਾ ਨਹੀਂ ਭਾਈ, ਇੰਨਾ ਪੈਸਾ ਬਰਬਾਦ ਕਰਕੇ ਤਾਂ ਕੋਈ ਫਾਇਦਾ ਨਹੀਂ। ਹਾਂ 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 ਜੀ, ਟੱਪਾ ਹਾਂ ਹਾਂ, ਕੰਮ ਕਰ ਰਹੇ ਹਾਂ ਭਾਈ,
ਤੁਸੀਂ ਇੱਥੇ ਖੇਤ ਬੈਠੇ ਆਪਾਂ ਕਹਿ ਦਈਏ ਹਨਾ, ਇੱਕ ਆਪਾਂ ਕਹਿ ਦਈਏ ਉਮਰ ਟਪਾ ਕੇ ਵੀ ਹਨਾ, ਤੇ ਆਪਾਂ ਕੰਮ ਕਰ ਰਹੇ ਹਾਂ ਉਰੇ ਬੈਠੇ।
ਨਾਲੇ ਕੋਈ ਇੰਨਾ ਔਖਾ ਕੰਮ ਨਹੀਂ ਹੈ ਨਾ ਜੀ।
ਔਖਾ ਕੰਮ ਨਹੀਂ।
ਔਖਾ ਕੰਮ
ਨਾ ਨਾ।
ਠੀਕ ਹੈ ਜੀ। ਇਹਨੇ ਕੋਈ ਮੇਨ ਦੇਖਭਾਲ ਦੱਸੋ ਜੀ।
ਹੁਣ ਮੇਰੀ ਗੱਲ ਸੁਣ, ਹੁਣ ਦਿਹਾੜੀ ਕਿਹੜਾ ਬੰਦੇ ਕਰਦੇ ਨਹੀਂ ਜੀ, ਫਿਰ ਦਿਹਾੜੀ ਨਾਲ ਤਾਂ ਫਾਇਦੇ ਚ ਹੈ ਇਹ।
ਕਰਦੇ ਨਹੀਂ, ਸਹੀ ਹੈ ਜੀ।
ਹੈ ਜੀ।
ਉਹ ਤਾਂ ਫਾਇਦੇ ਜੀ ਹੈ ਜੀ।
ਫਿਰ ਹੁਣ ਦਿਨ ਰਾਤ ਬੰਦਾ ਭਾਵੇਂ ਤਾਂ ਬੱਠਲ ਧੋਂਦਾ ਫਿਰੂਗਾ ਲੋਕਾਂ ਦੇ,
ਹਾਂ। ਹੋਰ ਹੋਰ ਜੀ।
ਹਾਂ,
ਆਪਦਾ 2-2.5 ਲੱਖ ਦੀ ਆਮਦਨ ਹੈਗੀ 15-20 ਬੱਕਰੀਆਂ ਚੋਂ, ਜੇ ਬੰਦਾ
ਹਾਂ,
15 ਬੱਕਰੀਆਂ
ਸਹੀ ਚੱਲੇ।
ਠੀਕ ਹੈ।
ਜੇ ਸਹੀ ਚੱਲੇ।
ਨਾਲੇ ਬੰਦਾ ਘਰੇ ਦਾ ਘਰੇ ਜੀ।
ਜੇ ਹੁਣ ਉਹੀ ਨਸ਼ੇ ਖਾ ਕੇ ਡਿੱਗ ਰਿਹਾ, ਉਹਦਾ ਕੋਈ ਫਾਇਦਾ ਨਹੀਂ।
ਹਾਂ, ਉਹ ਨਸ਼ੇ ਵਾਲੀ ਤਾਂ ਖੈਰ ਆਪਾਂ ਕੀ ਗੱਲ ਕਰ ਸਕਦੇ ਜੀ।
ਹਾਂ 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 ਹਾਂ
ਹਾਂ।
ਠੀਕ ਹੈ, ਠੀਕ ਹੈ। ਤੇ ਨੌਜਵਾਨ ਵੀ ਮੇਰੇ ਵਰਗਾ ਸਟਾਰਟ ਕਰਦਾ ਹਨਾ ਜਿਹੜਾ, ਕੋਈ ਫਾਇਦਾ ਹੈ ਤੁਹਾਡੇ ਹਿਸਾਬ ਨਾਲ?
ਹਾਂਜੀ ਹਾਂਜੀ, ਫਾਇਦਾ ਹੈਗਾ ਜੀ, ਵਧੀਆ ਬੱਕਰੀਆਂ ਨਸਲ ਦੇ ਹੋਣ, ਫਾਇਦਾ ਹੈਗਾ।
ਹਾਂਜੀ, ਠੀਕ ਹੈ ਜੀ।
ਠੀਕ ਹੈ, ਠੀਕ ਹੈ,
ਹਾਂ, ਵਧੀਆ, ਕੋਈ ਮਾੜੀ ਨਹੀਂ ਹੈਗਾ।
ਮਤਲਬ ਵਧੀਆ ਪ੍ਰੋਫਿਟ ਹੋ ਸਕਦਾ ਬੰਦਾ।
ਹਾਂ ਜੀ, ਹਾਂ ਜੀ, ਹਾਂ, ਮਿਹਨਤ ਕਰੇ।
ਹਾਂ।
ਹਾਂ, 2-2.5 ਲੱਖ ਦੀ ਮਤਲਬ ਆਮਦਨ ਹੈਗੀ ਇਹਨਾਂ ਚੋਂ, 20
ਠੀਕ
ਹਾਂਜੀ, ਹਾਂ,
ਬੱਕਰੀਆਂ ਚੋਂ 2-2.5 ਲੱਖ ਦੀ ਆਮਦਨ ਹੈਗੀ ਹੈ,
ਠੀਕ ਹੈ।
ਹੈਗੀ ਹੈ।
ਖੇਤੀ ਨਾਲ ਮੂਹਰੇ ਨੇ ਬੰਦਾ।
ਜਿਹੜੀ ਆਪਣੀ ਆਪਣੀ ਧਰਤੀ ਹੈ ਵੀ ਮੁੱਲ ਮੋੜਦੀ ਹੈ ਮਿਹਨਤ ਤੇਰੇ ਹਿਸਾਬ ਨਾਲ?
ਹਾਂ ਹੈ ਜੀ।
ਆਪਣੀ ਧਰਤੀ ਮੁੱਲ ਮੋੜ ਦਿੰਦੀ ਹੈ Punjab ਦਾ, ਮਿਹਨਤ ਤਾਂ ਆਪਾਂ ਕਹਦੀਏ ਮਿਹਨਤ ਦਾ ਮੁੱਲ ਮੋੜੂ ਕਿਵੇਂ ਨਹੀਂ ਹਨਾ?
ਹਾਂ, ਮਿਲਦੀ ਹੈ ਜੀ, ਮੋੜਦੇ ਕਿਵੇਂ ਨਹੀਂ, ਮੋੜੂ ਜੀ, ਮੋੜੂ ਜੀ, ਮੋੜੂ ਵੀ ਮੋੜੂ।
ਮਤਲਬ ਤੁਹਾਡੇ ਗੱਲਾਂ ਸੁਣ ਕੇ ਸਾਰਾ ਐਵੇਂ ਲੱਗਦਾ ਜੀ ਵੀ ਬੰਦਾ ਜੇ ਕਰਨ ਵਾਲਾ ਹੋਵੇ ਕਿਉਂ ਨਹੀਂ ਕਰ ਸਕਦਾ ਨਾ ਜੀ ਕੁਛ।
ਹਾਂ, ਕਰ ਸਕਦਾ ਜੀ, ਕਰ
ਜਿਵੇਂ
ਕਿਉਂ ਕਰ
ਸਕਦਾ।
ਤੁਸੀਂ ਕਹਿੰਦੇ ਵੀ ਪ੍ਰੋਫਿਟ ਵਧੀਆ ਜੀ।
ਇਹਦੇ ਨਾਲ ਦੋ ਚਾਰ ਬੈੜੀਆਂ ਮੰਨ ਲੈ,
ਹਾਂਜੀ।
ਦੋ ਚਾਰ ਬੈੜੀਆਂ ਮੰਨ ਲਓ ਜੀ।
ਜੇ 15-20 ਬੱਕਰੀਆਂ ਰੱਖ ਲੈ,
ਹਾਂਜੀ।
ਠੀਕ ਆ, ਠੀਕ ਆ ਜੀ।
ਇਹੀ ਪੈਸਾ ਵਾਧੂ ਆ ਜੇ ਬੰਦਾ
ਵਾਧੂ ਆ ਜੀ,
ਪੈਸਾ ਵੱਧ ਸਹੀ
ਸਹੀ ਚੱਲੇ ਜੀ।
ਜੇ ਸਹੀ ਚੱਲੇ ਜੀ।
ਚੱਲੇ ਜੀ।
ਠੀਕ ਹੈ।
ਹਾਂ, ਇਹ ਗੱਲ ਹੈ।
ਤੇ
ਹਾਂਜੀ ਹਾਂ।
ਹਾਂ,
ਬਾਬੇ ਹੋਰ ਇਹਨਾਂ 'ਚ ਬਿਮਾਰੀ ਆ ਜਾਂਦੀ ਇੱਕ ਹਨਾ, ਉਹਦਾ ਕੋਈ ਇਲਾਜ ਵਗੈਰਾ?
ਉਹ ਤਾਂ ਫਿਰ ਇਹਨਾਂ ਦੇ ਟੀਕੇ ਟੂਕੇ ਲਵਾ ਦਿਓ ਜੀ। ਹਾਂ, 6 ਮਹੀਨਿਆਂ ਦੇ ਵਿੱਚ ਡਾਕਟਰ ਨੂੰ ਬੁਲਾ ਕੇ ਮਤਲਬ
ਲਵਾ ਦਿਓ ਜੀ। ਠੀਕ ਹੈ,
ਇਹ ਕੋਈ ਇਹ ਮਤਲਬ ਟਾਈਮ ਟੂਮ ਹੁੰਦਾ ਜੀ ਕੋਈ ਬਿਮਾਰੀ ਕਿ ਨਾ ਇਹ ਕਦੋਂ ਕੋਈ?
ਇਹਨਾਂ ਦੀ ਦੇਖਭਾਲ ਕਰ ਦਿਓ। ਨਾ ਨਾ, ਇਹ ਤਾਂ ਉਹੀ ਪਤਾ ਲੱਗਣ ਲੱਗ ਜਾਂਦਾ ਮਾੜਾ ਮੋਟਾ, ਪੈਰ ਪੂਰ, ਹਾਂ, ਪੈਰ ਪੂਰ ਦੇ ਦਬਣ ਲੱਗ ਜਾਂਦੇ ਨੇ ਇਹਨਾਂ ਦੇ, ਲੰਗ ਲੁੰਗ ਮਾਰਨ ਲੱਗ ਜਾਂਦੇ ਨੇ, ਬਸ ਇੰਨਾ ਇੰਨਾ ਹੋ ਜਾਂਦਾ।
ਅੱਛਾ ਜੀ, ਕੋਈ ਨਿਸ਼ਾਨੀ ਨਿਸ਼ਾਨੀ ਕੋਈ ਜੀ ਕਿਵੇਂ? ਦਬਣ ਮਤਲਬ ਜੀ? ਅੱਛਾ ਜੀ, ਥੋੜਾ ਮਤਲਬ ਲੰਗ।
ਹਾਂ, ਉਹ ਸਾਡੇ ਤਾਂ ਕੋਈ ਪਤਾ ਐਡਾ ਕੋਈ ਹੋ ਨਹੀਂ ਹੋਇਆ।
ਠੀਕ ਹੈ, ਠੀਕ ਹੈ।
ਅੱਛਾ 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 ਜੀ, ਠੀਕ ਹੈ ਜੀ।
ਹਾਂ ਹਾਂ, ਲੰਗ ਮੰਗ ਮਾਰਨ ਲੱਗ ਜਾਂਦੇ ਨੇ ਮਤਲਬ, ਜਾਂ ਫਿਰ ਇਹ ਮੂੰਹ ਦਿਖਾਉਣ ਲੱਗ ਜਾਂਦੇ ਨੇ।
ਲੰਗ ਜਾ ਮਾਰਨ ਲੱਗ ਜਾਂਦੇ ਨੇ। ਅੱਛਾ ਜੀ।
ਜੇ ਕੱਖ ਉਹਦੇ ਕਲ ਕਲ ਖਾ ਲੈਣਾ ਆਪਣੇ, ਕਹਿੰਦੇ ਨੇ ਇਹਦੇ ਤੇਲ ਵਾਲੇ ਕੱਖ ਖਾ ਲੈਣਾ, ਫਿਰ
ਹਾਂਜੀ ਹਾਂ।
ਠੀਕ ਆ।
ਇਹਦੇ ਮੂੰਹ ਵੀ ਆ ਜਾਂਦੇ ਨੇ।
ਹਾਂਜੀ ਹਾਂ।
ਮੂੰਹ ਤੋਂ ਵੀ
ਠੀਕ ਹੈ ਜੀ।
ਮੂੰਹ ਵੀ ਆ ਜਾਂਦੇ, ਮੂੰਹ ਖੁਰ ਕਹਿੰਦੇ ਨੇ ਆਪਾਂ ਇਹਨੂੰ ਹਨਾ ਵੀ।
ਗੌਰ ਕਰਨੀ ਪੈਂਦੀ ਹੈ ਡਾਕਟਰ। ਹਾਂ, ਮੂੰਹ ਖੁਰ ਕਰ ਕਹਿੰਦੇ ਨੇ ਉਹਨਾਂ ਨੂੰ,
ਠੀਕ ਹੈ, ਠੀਕ ਹੈ।
ਠੀਕ ਆ, ਠੀਕ ਆ ਵੀ।
ਮਤਲਬ ਇਹ ਦੇਖਭਾਲ ਕਰਨੀ ਪੈਂਦੀ ਹੈ ਇਹਨਾਂ ਦੀ।
ਅੱਛਾ ਜੀ।
ਤੇ ਆਪੇ ਹੋਰ ਕੋਈ ਦਵਾਈ ਵਗੈਰਾ ਦਿੰਦਾ ਕੋਈ ਇਹਨਾਂ ਨੂੰ ਤੂੰ?
ਹਾਂਜੀ
ਮਤਲਬ ਇਹਨਾਂ ਦੀ ਗਰੋ
ਹਾਂਜੀ, ਕੀੜਿਆਂ ਦੀ ਦਵਾਈ ਇਹਨਾਂ ਨੂੰ ਮਹੀਨੇ ਬਾਅਦ ਤੋਂ ਦੇਣੀ ਪੈਂਦੀ ਹੈ। ਹਾਂ, ਕੀੜੇ ਦੀ ਦਵਾਈ ਦੇਣੀ ਪੈਂਦੀ ਹੈ।
ਠੀਕ ਆ, ਠੀਕ ਆ, ਠੀਕ ਆ, ਠੀਕ ਆ,
ਹਾਂ ਜੀ ਹਾਂ, ਉਹ ਜ਼ਰੂਰੀ ਹੈ।
ਉਹ ਜ਼ਰੂਰੀ ਹੈ ਜੀ।
ਹਾਂ, ਕਿ ਇਹਨਾਂ ਦਾ ਪੇਟ ਖਰਾਬ ਹੋ ਜਾਂਦਾ,
ਅੱਛਾ ਜੀ।
ਠੀਕ ਆ, ਠੀਕ
ਫਿਰ ਉਹਦੇ ਨਾਲ ਹਾਜ਼ਮਾ ਆ ਜਾਂਦੀ ਹੈ।
ਹੋ ਜਾਂਦਾ, ਠੀਕ ਹੈ।
ਹਾਂ, ਕੱਖ ਦੁੱਗਣੇ ਖਾਣ ਲੱਗ ਜਾਂਦੀ ਬੱਕਰੀ।
ਅੱਛਾ ਜੀ। ਮਤਲਬ ਉਹ ਦਵਾਈ ਜ਼ਰੂਰੀ ਹੁੰਦੀ ਹੈ।
ਹਾਂ, ਜ਼ਰੂਰੀ ਹੁੰਦੀ ਹੈ। ਇੱਕ ਨਾ ਮੂਹਰੇ ਕਾਲਾ ਲੂਣ ਧਰੇ ਜੇ ਵਿੱਚ ਖੁਰਲੀ ਦੇ, ਉਹ ਸਾਰਿਆਂ ਨਾਲੋਂ ਚੰਗਾ ਜੀ।
ਠੀਕ ਹੈ ਜੀ, ਠੀਕ। ਹਾਂਜੀ। ਅੱਛਾ ਜੀ।
ਜਿੰਨਾ ਚੱਟਣਗੇ ਉਹ, ਮਤਲਬ ਇਹਨਾਂ ਦੇ ਹਾਜ਼ਮ ਆਊਗਾ,
ਹਾਂਜੀ। ਠੀਕ ਹੈ ਜੀ।
ਹਾਜ਼ਮਾ ਹੋ ਜੀ।
ਅੰਦਰੋਂ ਖੁਰਾਕ ਇਹਦੇ ਲੱਗੂਗੀ, ਇਹਨਾਂ ਨੂੰ ਮਤਲਬ ਬਿਮਾਰੀ ਨਹੀਂ ਲੱਗਦੀ।
ਹਾਂਜੀ।
ਫਿਰ ਆਹ ਕਰਨਾ ਜੀ। ਹਾਂ ਜੀ ਹਾਂ ਜੀ
ਠੀਕ ਹੈ ਜੀ।
ਇੱਕ ਸਰੋਂ ਦਾ ਤੇਲ ਕਹਿੰਦੇ ਨੇ ਬਾਬੇ ਇਹਨਾਂ ਨੂੰ, ਕਹਿੰਦੇ ਵੀ ਜੋ ਜੰਮ ਵੀ ਪਿਲਾਉਣੀ ਚਾਹੀਦਾ, ਗੱਲ ਸੱਚੀ ਆ? ਉਹ ਠੰਡਾ ਹੁੰਦਾ ਜੀ।
ਹਾਂ, ਉਹ ਮਤਲਬ ਠੰਡਾ ਹੁੰਦਾ ਜੀ। ਹਾਂ, ਉਹ ਉਹਨਾਂ ਨੂੰ ਮੀਂਗਣਾ ਮੀਂਗਣਾ ਦਿੰਦੇ ਨੇ
ਠੀਕ ਆ।
ਹਾਂਜੀ।
ਤੇ ਬਾਕੀ ਉਹ ਮੋਗ ਮੱਕ ਨਹੀਂ ਲੱਗਦੀ, ਉਹਦੇ ਨਾਲ ਸਹੀ ਹੁੰਦਾ ਕੰਮ।
ਮੋਗ ਮਾਹਣੀ ਲੱਗਦਾ, ਉਹਦੇ ਨਾਲ ਸਹੀ ਹੁੰਦਾ ਜੀ।
ਠੀਕ ਹੈ ਜੀ।
ਹਾਂ, ਸਾਨੂੰ ਕਈ ਬੰਦੇ ਨੇ ਦੱਸਿਆ ਵੀ ਇਹ ਚੀਜ਼ਾਂ ਦਿਓ।
ਠੀਕ ਹੈ ਜੀ।
ਹਾਂ,
ਤੇ ਜਿਹੜੀ ਦਵਾਈ ਆ ਵੀ ਉਹ ਡਾਕਟਰ ਤੋਂ ਲਿਆਉਣੀ ਚਾਹੀਦੀ ਆਪਾਂ ਨੂੰ ਕਿ ਉਹ ਘਰੇ ਘਰੇ ਬਣ ਜਾਂਦੀ ਆ ਤੇਰੇ ਹਿਸਾਬ ਨਾਲ?
ਨਾ ਨਾ, ਤਾਂ ਡਾਕਟਰ ਤੋਂ ਹੀ ਲਿਆਉਣੀ ਚਾਹੀਦੀ, ਡਾਕਟਰ ਤੋਂ ਦਵਾਉਣੀ ਚਾਹੀਦੀ ਹੈ ਜੀ।
ਜਿਹੜੇ ਜਿਹੜੇ ਕਹਿੰਦੇ ਘਰੇ ਬਣਾ ਲੈਣੇ ਸੀ, ਉਹ ਗੱਲ ਫਿਰ
ਉਹ ਤਾਂ ਹੁਣ ਉਸ ਹਿਸਾਬ ਨਾਲ ਉਹਨਾਂ ਨੂੰ ਪਤਾ ਹੋਊ ਜੀ ਬੱਕਰੀ ਵਾਲਿਆਂ ਨੂੰ।
ਉਹਨੂੰ ਨਹੀਂ ਪਤਾ ਹੋਊ ਨਾ ਜੀ।
ਹਾਂ ਜੀ, ਇਸ ਤਾਂ ਨਵਾਂ ਕੰਮ ਤੁਰਿਆ ਹੋਇਆ ਸੋ ਸਾਲ ਦਾ ਤਾਂ ਸਾਡਾ ਤਾਂ।
ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ,
ਹਾਂ, ਬਸ ਸਾਡਾ ਤਾਂ ਇਹੀ ਹੈ ਜੀ, ਬਸ
ਠੀਕ ਹੈ ਜੀ।
ਠੀਕ ਆ।
15-20 ਮੇਮਣੇ ਨੇ, ਹਾਂ, 10 ਕੁ ਬੱਕਰੀਆਂ ਨੇ ਜੀ ਸਾਡੇ ਲਵੇ ਤਾਂ, ਬਸ ਆਹੀ ਹੈ।
15-20 ਮੇਮਣੇ ਆ। ਠੀਕ ਆ, ਠੀਕ। ਤੇ ਗਾਹਾਂ ਵਧਾਉਣ ਦੀ ਸੋਚੀ ਆ ਵੀ ਇਹ ਤੋਂ ਮਤਲਬ ਗਾਹਾਂ?
ਹਾਂ ਜੀ, ਹੈਗਾ ਸਾਡਾ ਵੀ ਮਤਲਬ ਥੋਂ ਥੋੜਾ ਘਣਾ ਉਹ ਕਰਕੇ
ਠੀਕ ਆ, ਵੀ
ਹਾਂਜੀ।
ਕਰਾਂਗੇ ਹੌਲੀ ਹੌਲੀ ਸੀ।
ਗਾਹਾਂ ਵਧਾਵਾਂਗੇ ਆਪਾਂ, ਆਪਾਂ ਨੂੰ ਫਾਇਦਾ ਲੱਗਦਾ ਮਤਲਬ ਇਹ ਚੀਜ਼ ਤਾਂ ਹੀ ਆ।
ਹਾਂ, ਵਧਾਵਾਂਗੇ। ਹਾਂ ਜੀ ਹਾਂ, ਹਾਂ ਲੱਗਦਾ। ਹਾਂ ਜੀ ਹਾਂ, ਹਾਂ ਜੀ
ਠੀਕ ਹੈ ਜੀ।
ਠੀਕ। ਤੇ ਖੇਤੀ ਨਾਲ ਨਾਲ ਮਤਲਬ ਹੋ ਜਾਂਦੀ ਹੈ ਚੀਜ਼ ਆ।
ਹੈ, ਹੋ ਜਾਂਦੀ ਹੈ। ਹਾਂਜੀ, 5-4 ਕਿੱਲੇ ਠੇਕੇ ਤੇ ਲੈ ਲੈ,
ਹਾਂਜੀ।
ਹਾਂ ਹਾਂ,
20 ਬੱਕਰੀਆਂ ਹੋਣ ਤਾਂ ਚੱਲੀ ਜਾਂਦਾ ਕੰਮ।
ਆਪਣਾ ਸਾਈਡ ਬਿਜ਼ਨਸ ਚੱਲੀ ਜਾਂਦਾ।
ਹਾਂ ਜੀ ਹਾਂ, ਚੱਲ ਵਿੱਚ ਚੱਲੀ ਜਾਂਦਾ ਹੈ।
ਠੀਕ ਆ, ਠੀਕ ਆ ਵੀ।
ਹਾਂ,
ਤੇ ਇੱਕ ਆਪਾਂ ਜਿਹੜੀ ਘਰ ਦਾ ਖਰਚਾ ਤੋਰ ਦੂ ਬਾਬੇ ਆਪਾਂ, ਜੇ ਆਪਾਂ ਇੰਨੇ ਰੱਖ ਲਈਏ ਆਪਾਂ,
ਆ ਤੋਰਦੇ ਨੇ ਜੀ, ਤੋਰਦੇ ਨੇ।
ਹਾਂਜੀ।
ਚੁੱਲ੍ਹਾ ਤੋਰ ਲੈਂਦੇ ਆਪਣਾ
ਹਾਂ, ਸਹੀ ਚਲਾਉਂਦੇ ਬੰਦਾ ਚਲਾਊਗਾ,
ਠੀਕ ਹੈ।
ਜੀ, ਚਲਾ ਲੂ ਅੱਛਾ।
ਚਲਾ ਲੂ। ਹਾਂ ਜੀ, ਤੋਰਨਗੇ ਤੋਰਨਗੇ ਕਿਵੇਂ ਨੇ।
ਮਤਲਬ ਕਿ
ਤੋਰਨੀ ਆ, ਤੋਰਨੀ।
ਹਾਂ ਜੀ, ਬਣਦਾ ਪੈਸਾ।
ਪੈਸਾ ਬਣਦਾ ਹੀ ਕੰਮ ਜੇ ਬੰਦਾ ਜੀ ਲਾ ਕੇ ਕਰੇ।
ਹਾਂ ਜੀ ਹਾਂ ਜੀ, ਕਰ ਲਾ ਕੇ ਕਰੇ।
ਅੱਛਾ ਜੀ।
ਹਾਂ ਜੀ, 2-2.5 ਲੱਖ ਰੁਪਏ ਸਾਲ ਦਾ ਹੈਗਾ ਆਮਦਨ 20 ਬੱਕਰੀਆਂ ਚੋਂ ਜੇ ਬੰਦਾ
ਚਲੋ ਵਧੀਆ ਗੱਲ ਹੈ,
ਹਾਂਜੀ,
ਸਹੀ ਚੱਲੇ ਜੀ,
ਸਹੀ
ਜੇ ਸਹੀ ਚੱਲੇ ਬੰਦਾ।
ਚੱਲੇ।
ਚੱਲੇ ਜੀ।
ਹਾਂ,
ਚਲੋ ਠੀਕ ਹੈ,
ਅੱਛਾ ਜੀ।
ਮਾੜੇ ਤੋਂ ਮਾੜਾ ਬੱਕਰਾ 15,000 ਤੋਂ ਘੱਟ ਤਾਂ ਵਿਕਦਾ ਨਹੀਂ ਹੈਗਾ।
ਵਿਕਦਾ ਨਹੀਂ।
ਹਾਂ, ਅੱਜ ਕੱਲ੍ਹ ਮਹਿੰਗਾਈ ਤੈਨੂੰ ਪਤਾ ਮੀਟ ਮੂਟ ਦੀ ਹੋਰ ਆ,
ਵਿਕਦਾ ਨਹੀਂ ਹੈਗਾ ਜੀ।
ਹਾਂ ਹਾਂ, ਇਹ ਤਾਂ ਖੈਰ ਗੱਲ ਹੈ, ਉਹ ਈਦ ਊਦ ਵੇਲੇ ਵੀ ਕਾਫੀ ਵਿਕ ਜਾਂਦੇ ਨੇ ਜੀ।
ਇਹ ਤਾਂ 15 15 10 15 ਤੋਂ ਵਿਕਦਾ ਨਹੀਂ। ਹਾਂ, ਇਹਦੇ ਵਿਕ ਜਾਂਦੇ ਨੇ। ਹਾਂ ਜੀ ਹਾਂ, ਹਾਂ, ਉਹ ਵੇਚਣੇ ਵੇਚਣੇ।
ਹਾਂਜੀ ਹਾਂ, ਮੇਰਾ ਦੋਸਤ ਹੈ, ਉਹਨੇ ਵੀ ਵੇਚੇ ਨੇ ਕਾਫੀ ਵਾਰੀ।
ਹਾਂ ਹਾਂ,
ਠੀਕ ਹੈ ਜੀ।
ਤੇ ਬਾਬੇ ਹੋਰ ਗੱਲ ਕੋਈ ਇਹਨਾਂ ਬਾਰੇ?
ਹੈ ਹੋਰ ਠੀਕ ਆ।
ਹੋਰ ਗੱਲ ਕੋਈ?
ਪਾਣੀ ਧਾਣੀ ਦੀ ਗੌਰ ਰੱਖੇ ਬਸ ਇੰਨੀ ਆ, ਲੁੰਗ ਲੰਗ ਵੱਢ ਕੇ ਪਾ ਦੇ ਇਹਨਾਂ ਨੂੰ।
ਤੇ ਸਿਆਲ 'ਚ ਜੀ ਕੋਈ ਪ੍ਰੋਫਿਟ ਵਾਲੀ ਕੋਈ ਮਤਲਬ ਕੋਈ ਹੋਰ ਗੱਲ?
ਨਾ ਨਾ ਨਾ, ਇਹੋ ਜਿਹੀ ਕੋਈ ਨਹੀਂ, ਜਗ੍ਹਾ ਵਧੀਆ ਹੋਵੇ, ਮਤਲਬ ਬਰਾਂਡਾ ਬਰੂੰਡਾ ਪਿਆ ਹੋਵੇ, ਇਹੋ ਜਿਹੀ ਕੋਈ ਪ੍ਰੋਗਰਾਮ ਨਹੀਂ ਹੈ ਜੀ।
ਹਾਂਜੀ। ਅੱਛਾ ਜੀ।
ਠੀਕ ਆ ਜੀ,
ਹਾਂ, ਕੋਈ ਚੱਕਰ ਹੀ ਨਹੀਂ।
ਮਤਲਬ ਇਹਨਾਂ ਨੂੰ ਕੋਈ ਖਾਣ ਪੀਣ ਦਾ ਕੋਈ ਦਿੱਕਤ ਨਹੀਂ ਹੁੰਦੀ ਸਿਆਲ 'ਚ ਜੀ?
ਖਾਣਾ ਨਾ ਕੋਈ ਦਿੱਕਤ ਨਹੀਂ ਹੈ, ਬਸ ਜੇ ਹੈ ਆਪਣਾ ਚਾਰ ਚੱਪਾ ਹੁੰਦਾ ਹੈ, ਦਾਣਾ ਤਾਂ ਪਾ ਲਓ, ਉਹਨੂੰ ਕੋਈ ਚੱਕਰ ਹੀ ਨਹੀਂ ਹੈਗਾ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂ।
ਅੱਛਾ ਅੱਛਾ ਜੀ।
ਹਾਂਜੀ।
ਮੇਨ ਮਤਲਬ ਖਾਣ ਪੀਣ ਦੀ ਧਿਆਨ ਰੱਖਣਾ ਚਾਹੀਦਾ ਜੀ।
ਖਾਣ ਪੀਣ ਦੀ ਧਿਆਨ ਰੱਖੇ ਜੀ ਇਹਨਾਂ ਨੂੰ, ਮਤਲਬ ਡਾਕਟਰ ਤੋਂ ਪੁੱਛ ਕੇ ਜਿਹਦਾ ਕੋਰਸ ਕਰਿਆ ਹੁੰਦਾ,
ਹਾਂਜੀ। ਹਾਂਜੀ।
ਜੀ।
ਮਤਲਬ ਇਹਨਾਂ ਨੂੰ ਦਵਾਈ ਬੂਟੀ ਦਾ ਬਸ ਆਹ ਚੱਕਰ ਹੈ, ਹੋਰ ਕੋਈ।
ਹਾਂਜੀ ਹਾਂ, ਠੀਕ ਹੈ ਜੀ। ਮਤਲਬ ਜੇ ਬੰਦੇ ਨੇ ਗਾਹਾਂ ਸਟਾਰਟ ਵੀ ਕਰਨਾ, ਮੈਂ ਕੋਰਸ ਵੀ ਕਰ ਲਏ ਜ਼ਰੂਰੀ ਹੋਵੇ।
ਹਾਂਜੀ ਹਾਂ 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 ਹਾਂ, ਨੌਲੇਜ ਵੱਧਦੀ ਹੈ ਜੀ।
ਹਾਂ, ਚਲੋ ਬੰਦੇ ਦੀ ਨੌਲੇਜ ਵਾਧਾ ਹੀ ਹੁੰਦਾ ਜੀ।
ਪੰਜ ਪੰਜ ਚਾਰ ਬੱਕਰੀਆਂ ਪਾਲੇ ਪਹਿਲਾਂ, ਉਹ ਤੋਂ ਬਾਅਦ ਹੌਲੀ ਹੌਲੀ ਵਧਾਈ ਚੱਲੇ, ਮਤਲਬ 15-20 ਬੱਕਰੀਆਂ ਤੇ ਆ ਜੇ, 20 ਬੱਕਰੀਆਂ ਤੱਕ ਵਾਧੂ ਨੇ।
ਹਾਂਜੀ ਹਾਂ। ਹਾਂਜੀ ਹਾਂ, ਵਾਧੂ ਨੇ, ਮਤਲਬ ਫਿਰ ਉੱਥੋਂ ਬੰਦੇ ਨੂੰ ਮੋਟਾ ਪੈਸਾ, ਮਤਲਬ ਪ੍ਰੋਫਿਟ ਸਟਾਰਟ ਹੋ ਜਾਂਦਾ ਜੀ।
ਹਾਂ, ਉਹ ਤਾਂ ਮੋਟਾ ਪੈ, ਹਾਂ ਹਾਂ, ਸਟਾਰਟ ਹੋ ਜਾਂਦਾ ਹੈ।
ਠੀਕ ਹੈ ਜੀ।
ਹਾਂ ਹਾਂਜੀ ਹਾਂਜੀ, ਕੋਈ ਨਾ ਕੋਈ ਗੱਲ ਜੀ, ਠੀਕ ਹੈ ਠੀਕ ਹੈ।
ਚਲੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਜੇ ਤੁਸੀਂ ਹੋਰ ਕੋਈ ਗੱਲ ਕਹਿਣੀ ਹੈ, ਦੱਸਣਾ ਚਾਹੁੰਦੇ, ਦੱਸ ਦਿਓ ਜੀ।
ਹਾਂਜੀ ਹਾਂ। ਹੁਣ ਮਤਲਬ ਬੰਦਾ ਲਾ ਲਾ ਤੂੰ ਰੋਜ਼ 500 ਰੁਪਏ ਕਮਾਉਂਦਾ, ਇਹ ਬੰਦਾ ਘਰੇ ਬੈਠਾ 15,000 ਰੁਪਏ ਇੱਕ ਬੰਦਾ ਖਰਚਾ ਕੱਢ ਸਕਦੇ ਨੇ ਬੰਦੇ।
ਹਾਂਜੀ।
ਹਾਂ ਹਾਂ, ਇੱਕ
ਕਰ, ਠੀਕ ਹੈ ਜੀ। ਹਾਂ,
15,000 ਰੁਪਇਆ ਬਾਬੇ ਮਹੀਨੇ ਦਾ।
15,000 ਰੁਪਏ ਇੱਕ ਮਹੀਨੇ ਦਾ, ਜੇ
ਠੀਕ ਹੈ, ਠੀਕ।
ਅੱਛਾ ਜੀ।
ਬੰਦਾ ਸਹੀ ਚੱਲੇ।
ਠੀਕ ਹੈ ਜੀ।
ਹਾਂ
ਤੇ ਬਾਬੇ ਆਪਾਂ ਜਿਵੇਂ ਤੂੰ ਕਹਿੰਦਾ ਨਾ ਹਨਾ 23,000 ਰੁਪਏ ਤੇ ਲਾਇਆ ਪਹਿਲੀ ਬੱਕਰੀ ਤੇ, ਉਹ ਤੇਰੇ ਕਿੰਨੇ ਟਾਈਮ ਚ ਵਾਪਸ ਕਰਤਾ ਇਹਨਾਂ ਨੇ, ਫ੍ਰੀ ਕਰਤਾ ਤੈਨੂੰ 23,000 ਰੁਪਏ ਦਾ?
ਹਾਂ ਜੀ ਹਾਂ ਜੀ। ਉਹ ਮਤਲਬ ਸਾਲ ਤਾਂ ਲੱਗੇ ਗਿਆ ਸੀ, ਸਾਲ ਲੱਗ ਗਿਆ ਸੀ।
ਸਾਲ ਲੱਗਦੀ ਆ, ਉਹ ਤੋਂ ਬਾਅਦ ਕਮਾਈ ਤੇਰੀ ਆ।
ਹਾਂ, ਉਹਦੋਂ ਬਾਅਦ ਕਮਾਈ ਹੋਣੀ।
ਠੀਕ ਹੈ, ਠੀਕ।
ਹਾਂਜੀ ਹਾਂ
ਠੀਕ ਹੈ ਜੀ।
ਚਲੋ ਵੀ ਧੰਨਵਾਦ ਤੁਹਾਡਾ ਹਨਾ, ਤੁਸੀਂ ਵੀਡੀਓ ਬਣਾਉਣ ਤੇ।
ਹਾਂਜੀ, ਠੀਕ ਹੈ ਠੀਕ ਹੈ।
ਬਾਬੇ ਗੱਲ ਹੋਰ ਪੁੱਛਣੀ ਅੱਜ ਭੁੱਲ ਗਏ ਉਹ ਤਾਂ ਆਪਾਂ ਇਹਨਾਂ ਸੇਲ ਪਰਚੇਸ ਕਰਦਾ, ਲੈਣ ਦੇਣ ਮਤਲਬ ਵੇਚਣ ਵੂਚਣ ਵਾਲਾ ਸਿਸਟਮ ਆਪਣਾ ਵੀ ਤੂੰ ਲਿਆ ਸਕਦਾ ਕੋਈ ਅੱਜ ਵੇਚਣੀ ਹੋਣੀ
ਹਾਂਜੀ।
ਜੇ ਕਿਸੇ ਨੇ ਚਾਹੀਦੀ ਹੋਵੇ ਜੀ,
ਨਾ ਜੀ, ਆਪਾਂ ਤਾਂ ਮਤਲਬ ਆਪਦੀ ਉਹ ਕਰਦੇ ਆਪਾਂ ਵੇਚਦੇ ਵੂਚਦੇ ਤਾਂ ਹੀ ਨਹੀਂ।
ਕਿ ਮਤਲਬ ਨਹੀਂ? ਅੱਛਾ
ਜੇ
ਵੇਚਦੇ ਤਾਂ ਹੈ ਨਹੀਂ ਜੀ।
ਜੀ, ਜ਼ਿਆਦਾ ਹੋਏ ਫਿਰ ਵੇਚ ਦੇਣਾ,
ਜ਼ਿਆਦੇ ਹੋ ਜਾਣ ਫੇਰ ਵੇਚਦੇ ਨੇ। ਹਾਂ, ਫੇਰ ਵੇਚਦੇ ਨੇ।
ਅੱਛਾ ਜੀ।
ਫੇਰ ਵੇਚ ਦੇਣਾ।
ਹਾਂ, ਜਿਵੇਂ ਹੁਣ 20 ਹੋ ਜਾਣਾ ਜਾਂ 15 ਹੋ ਜਾਣਾ, ਉਹਦੇ ਵਿੱਚ 10-15 ਲੰਘਾਤੀਆਂ,
ਹਾਂਜੀ ਹਾਂਜੀ, ਲੰਘਾਤੇ ਜੀ।
10 ਮਿੰਟ।
ਐਂ ਹੋ ਜਾਂਦਾ ਜੀ।
ਠੀਕ ਹੈ,
ਤੇ ਸਾਲ ਚ ਕਿੰਨਾ ਕੁ ਨਿਕਾ ਦਿੰਦੇ ਆਪਾਂ, ਕਿੰਨਾ ਜਾਨਵਰ ਆਪਾਂ ਸਾਲ ਚ ਕੱਢ ਦਿੰਦੇ ਆ?
ਹਾਂ ਹੈ ਜੀ।
ਕੱਢ,
ਅੱਛਾ ਜੀ, ਇਹ ਮਾਲ ਕੱਢ ਦਾਂਗੇ ਅਸੀਂ 7-8 ਕੁ ਕੱਢ ਦਿੰਦੇ ਹਾਂ ਜੀ, 10 ਕੁ ਦੇ ਤਾਂ।
7-8 ਮਹੀਨੇ ਆਪਾਂ ਵੇਚ ਦਿੰਦੇ ਆ।
ਹਾਂ, ਵੇਚ ਦਿੰਦੇ ਹਾਂ।
ਠੀਕ ਹੈ ਜੀ।
ਚਲੋ ਠੀਕ ਹੈ ਵੀ।
ਹਾਂਜੀ ਹਾਂ ਹਾਂਜੀ ਹਾਂਜੀ, ਬਸ ਠੀਕ ਠੀਕ ਹੈ।
ਚਲੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਦਾ ਕੀਮਤੀ ਟਾਈਮ ਕੱਢ ਕੇ ਸਾਨੂੰ ਇੰਟਰਵਿਊ ਦਿੱਤਾ ਜੀ।
ਹਾਂਜੀ, ਠੀਕ ਹੈ ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਧੰਨਵਾਦ।